ਆਪਣਾ ਤੇ ਕੀ ਗੱਲਬਾਤ ਹੋਈ, ਕਿਹੜਾ ਸਿਵਲ
ਸਰ, ਮੇਰਾ ਨਾਮ ਮਨਪ੍ਰੀਤ ਆ, ਠੀਕ ਆ, ਤੇ ਮੇਰੇ ਘਰ ਵਾਲੇ ਦਾ ਨਾਮ ਹਰਜਿੰਦਰ ਸਿੰਘ ਆ। ਸਰ, ਸਾਡੇ ਨਾ ਮੇਰੀ ਧੀ ਆ, ਮੇਰੀ ਬੇਟੀ, ਉਸਕਾ ਵਿਆਹ ਸੀ। ਸਰ, ਅਸੀਂ ਉਹਨਾਂ ਦੇ ਇਹ ਵਿਚੋਲੀ ਸੀ, ਚੋਲਗਿਰਾ ਵਿੱਚ ਕਰਦੀ ਸੀ। ਸਰ, ਬਾਅਦ ਚ ਇਹਨਾਂ ਨੇ ਝਗੜਾ ਪੈ
ਕੌਣ ਕਰਦੀ ਚੋਰ?
ਇਹੋ ਜਿਹੜੀ ਸਾਨੂੰ
ਗਿਆ, ਝਗੜਾ ਪੈ ਗਿਆ। ਮੈਂ ਕੰਮ ਤੇ ਆਪਣੀ ਡਿਊਟੀ ਤੇ ਗਈ ਹਾਂ। ਉਸ ਤੋਂ ਬਾਅਦ ਇਹਨੇ ਮੇਰੇ ਘਰ ਵਾਲੇ ਦੇ ਆਣ ਕੇ ਹਮਲਾ ਕੀਤਾ। ਸਿਰਫ ਸੀਵਰ ਦੇ ਇਹਨਾਂ ਨੇ ਨਾ ਪਾਣੀ ਡੋਲਿਆ ਸੀ, ਇਹਨਾਂ ਨੇ ਸਾਰੀ ਚਿੱਕੜੀ ਕਰਕੇ ਸੀਵਰ ਦੇ ਉੱਤੇ ਕਰਤੀ। ਮੇਰੇ ਬੱਚਾ ਸੀ, ਉਹਨੂੰ ਕਹਿੰਦਾ, ਪੁੱਤ ਤੇਰੀ ਮਾਸੀ ਨੇ ਪਾਣੀ ਡੋਲਤਾ ਵਾ ਤੇ ਤੂੰ ਪਾਣੀ ਪਾ ਦੇ, ਠੀਕ ਆ। ਇਹਨੇ ਪਾਣੀ ਪਾਇਆ, ਆਣ ਕੇ ਸ਼ਰੇਆਮ ਅੰਦਰ ਵੜ ਗਈ, ਕੱਪੜੇ ਪਾੜ ਕਹਿੰਦੀ ਮੈਂ ਤੇਰੇ ਗਾਲਾਂ ਕੱਢੀਆਂ ਬਹੁਤ ਗੰਦੀਆਂ ਗੰਦੀਆਂ ਮੇਰੇ ਬੰਦੇ ਨੂੰ, ਮੈਂ ਘਰ ਨਹੀਂ ਹੈਗੀ ਆ। ਸਰ, ਇਹਦੀ ਜ਼ਰੂਰਤ ਨਹੀਂ ਹੈਗੀ ਸੀ। ਮੈਂ ਜਨਾਨੀ ਆ ਉਹਦੀ, ਮੇਰੇ ਘਰ ਨਹੀਂ ਹੈਗੀ ਤੇ ਇਹ ਬੰਦਾ ਅੰਦਰ ਵੜ ਗਈ, ਮੈਂ ਇਹ ਅੰਦਰ ਵੜੀ ਆ।
ਇਹ ਅੰਦਰ ਕੁੜੀ ਅੰਦਰ
ਕੌਣ ਵੜੀ? ਕੌਣ?
ਆਹ
ਉਹ ਕੁੜੀ
ਕੀ ਨਾਮ ਉਹਦਾ?
ਉਹਦਾ ਰਣਜੀਤ ਕੌਰ, ਉਹਦੇ ਘਰ ਵਾਲੇ ਦਾ ਨਾਂ ਜਸਬੀਰ ਸਿੰਘ।
ਰਣਜੀਤ ਕੌਰ।
ਸਰ, ਬਾਅਦ ਚ ਤਿੰਨ ਚਾਰ ਮਹੀਨੇ ਬਾਅਦ ਇਹਦੀ ਲੜਕੀ ਦਾ ਵਿਆਹ ਵੀ ਹੋ ਗਿਆ। ਉਸ ਤੋਂ ਬਾਅਦ ਹੁਣ ਇਹਨੇ ਗੰਦੇ ਗੰਦੇ ਪਰਚੇ ਲਿਖਾਤੇ। ਸਰ, ਤੁਹਾਨੂੰ ਮੈਂ ਕੀ ਦੱਸਾਂ। ਕਹਿੰਦੀ ਮੈਨੂੰ ਛੇੜਦੀ ਆ, ਮੈਨੂੰ ਅੱਖਾਂ ਮਾਰਦਾ ਤੇਰਾ ਘਰ ਵਾਲਾ, ਗੋ ਕੋਠੇ ਚੜ ਕੇ ਗਾਣੇ ਬੋਲਦਾ ਵਾ, ਠੀਕ ਹੈ ਸਰ।
ਮੇਰੀਆਂ ਵੀਡੀਓ
ਹੁਣ ਅੱਜ ਕੀ ਗੱਲ ਹੋਈ ਉਹਨਾਂ?
ਅੱਜ ਸਰ ਇਹ ਗੱਲ ਹੋਈ ਸੀ ਸਰ, ਅੱਜ ਮਹਿਲਾ ਮੰਡਲ ਇਹਨਾਂ ਨੇ ਪਰਚੇ ਦਿੱਤੇ ਸੀ ਸਰ ਇਹਨਾਂ ਨੇ, ਤੇ ਇਹ ਕਹਿੰਦੇ ਮੇਰਾ ਘਰ ਵਾਲਾ।
ਅਸੀਂ ਤੇ ਉੱਥੇ ਆਏ ਆ।
ਸਰ, ਜਿਹੜਾ ਸੱਚਾ ਬੰਦਾ ਹੋਵੇ ਉਹ ਕਦੀ ਨਹੀਂ ਝੁਕਦਾ। ਜਿਹਨੇ ਬਾਣਾ ਪਾ- ਪਾਇਆ ਹੋਵੇ ਨਾ ਗੁਰੂ ਦਾ, ਉਹ ਕਦੀ ਨਹੀਂ ਝੁਕਦਾ ਸਿਰ ਤੇ। ਗ੍ਰੰਥ ਸਾਹਿਬ ਗਾੜੀ ਝੁਕੂਗਾ, ਕਿਸੇ ਹੋਰੇ ਬਾਰੇ ਤੇ ਨਹੀਂ ਝੁਕ ਸਕਦਾ।
ਅੱਜ ਹੋਇਆ ਕੀ ਸੀ, ਉਹ ਦੱਸੋ।
ਅੱਜ ਹੋਇਆ ਇਹ ਆ, ਅਸੀਂ ਸਰ ਨੇ ਹਾਂ ਕਰਨ ਤੇ ਤਰੀਕ ਸੀ, ਅਸੀਂ ਆਏ ਹਾਂ ਸਰ, ਮਹਿਲਾ ਮੰਡਲ ਆਏ ਹਾਂ। ਉਹਨਾਂ ਨੇ ਵੀ ਕਾਫੀ ਜਾਣੇ ਲੈਂਦੇ, ਅਸੀਂ ਆਪਣੇ ਪ੍ਰਧਾਨ ਪ੍ਰਧੂਨ ਖੜੇ ਸੀ ਸਰ, ਤੇ ਉਹ ਕੋਈ ਕਹਿੰਦਾ ਵੀ ਤੂੰ ਮਾਫੀ ਮੰਗ ਲਈ, ਤੁਸੀਂ ਮਾਫੀ ਮੰਗ ਲਿਓ ਉਹਨਾਂ ਕੋ, ਠੀਕ ਹੈ, ਤੁਸੀਂ ਨਿਊਜ਼ ਹੋ ਸਰ।
ਅਜੇ ਤਾਂ ਅੰਦਰ ਹੀ ਨਹੀਂ ਗਏ ਅਸੀਂ ਤੇ।
ਪਰ ਮੇਰਾ ਘਰ ਵਾਲਾ ਕਹਿੰਦਾ ਵੀ ਮੈਂ ਮਾਫੀ ਨਹੀਂ ਮੰਗਣੀ, ਜਦ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਮਾਫੀ ਕਿਉਂ ਮੰਗਾ? ਮੈਨੂੰ ਸਬੂਤ ਚਾਹੀਦਾ ਵਾ ਸਰ। ਮੈਂ ਵੀ ਕਹਿੰਨੀ ਆ।
ਤੁਹਾਡੇ ਘਰ ਵਾਲੇ ਤੇ ਝੂਠੇ ਐਲੀਗੇਸ਼ਨ ਲਾਏ ਉਹਨਾਂ ਨੇ?
ਹਾਂਜੀ, ਬਹੁਤ ਝੂਠੇ।
ਕਿੰਨੇ ਜਾਣਿਆਂ ਦੇ ਨਾਲ ਆਏ?
ਇੱਕ ਰਣਜੀਤ ਕੌਰ ਜਿਹੜੀ ਖਾਸ ਆ, ਠੀਕ ਆ, ਇੱਕ ਜਸ-
ਉਹਨਾਂ ਨੇ ਕਿੰਨੇ ਜਾਣਿਆਂ ਦੇ ਨਾਲ ਲਗਾਏ ਸੀ?
ਉਹਨਾਂ ਨੇ ਹਰਜਿੰਦਰ ਸਿੰਘ ਤੇ ਇੱਕ ਮੰਗਲ ਸਿੰਘ ਦੇ ਨਾਂ ਲਿਖਾਏ, ਉਹ ਮੇਰਾ ਭਰਾ ਵਾ।
ਉਹ ਤੇ ਡਿਊਟੀ ਤੇ ਹੀ ਮੈਂ
ਉਹ ਡਿਊਟੀ ਤੇ ਹੀ ਕਹਿੰਦੇ ਸੀ ਇਹ ਇਹਦਾ ਸਾਲਾ ਵਾ, ਇਹਨੂੰ ਸ਼ੇਰ ਦਿੰਦਾ ਵਾ ਵੀ ਤੂੰ ਕੋਈ ਬਾਤ ਨਹੀਂ, ਤੂੰ ਜਾ।
ਰੇਲ ਦੀ ਡਿਊਟੀ ਕਰਦਾ ਵਾ।
ਅੱਜ ਉੱਥੇ ਥਾਣੇ 'ਚ ਕੀ ਆਇਆ?
ਤੇ ਬਾਅਦ ਚ ਗੱਲਬਾਤ ਕੀ ਹੋਈ ਜਿਹੜੀ ਥਾਣੇ ਦੇ?
ਥਾਣੇ ਦੇ ਵਿੱਚ ਸਰ ਅੰਦਰ ਨਹੀਂ ਗਏ ਹਲੇ ਹੀ ਸਰ, ਅੰਦਰ ਜਾਣਾ ਸੀ।
ਅਜੇ ਤਾਂ ਅੰਦਰ ਹੀ ਨਹੀਂ ਗਏ।
ਤੇ ਉਸ ਤੋਂ ਬਾਅਦ ਸਰ ਮੇਰੇ ਘਰ ਵਾਲੇ ਨੇ ਕਿਸੇ ਨੇ ਸਿਰ ਝੁਕਾਊਂਗਾ ਤੇ ਆਪਣੇ ਗ੍ਰੰਥ ਸਾਹਿਬ ਦੇ ਥੱਲੇ, ਇਹਦੇ ਕੋਲ ਨਹੀਂ ਸਿਰ ਝੁਕਾਉਣਾ। ਮੈਂ ਗਲਤੀ ਆ ਤੇ ਮੈਂ ਫੇਰ ਮਾਫੀ ਮੰਗੂਗਾ, ਮੈਂ ਗਲਤੀ ਨਹੀਂ ਕੀਤੀ, ਮੈਂ ਮਾਫੀ ਨਹੀਂ ਮੰਗਣੀ ਸਰ।
ਅੱਜ
ਇਹਦੀ ਵ- ਇਸ ਹਾਂਜੀ, ਅੱਜ ਦੀ ਗੱਲ ਇਸ ਤੇ ਕਰਕੇ ਸਰ ਮੇਰੇ ਘਰ ਵਾਲੇ ਨੇ ਸਿਰ ਨਹੀਂ ਝੁਕਾਇਆ, ਉਹਨੇ ਸੱਚਾ ਹੀ ਤੇ ਉਹਨੇ ਦਵਾਈ ਖਾ ਲਈ।
ਅੱਜ ਆ ਹੋਵੇ ਉਹ ਗੱਲ ਹੋਈ ਬਾਹਰ।
ਘਰ ਆ ਕੇ ਖਾਧੀ?
ਨਹੀਂ ਸਰ, ਉੱਥੇ ਹੀ ਖਾ ਲਈ ਸਰ,
ਨਹੀਂ, ਉੱਥੇ ਹੀ ਖਾਲੀ ਮਹਿਲਾ ਮੰਡਲ
ਥਾਣੇ 'ਚ, ਥਾਣੇ ਦੇ ਅੰਦਰ ਕਿ ਥਾਣੇ ਦੇ ਬਾਹਰ?
ਮਹਿਲਾ ਮੰਡਲ ਦੇ ਅੰਦਰ ਖਾਧੀ ਸਰ ਦਵਾਈ।
ਉੱਥੇ ਮਹਿਲਾ ਮੰਡਲ।
ਠੀਕ ਹੈ, ਤੇ ਉੱਥੇ ਮੁਲਾਜ਼ਮ ਹੁੰਦੇ, ਕਿਸੇ ਨੇ ਰੋਕਿਆ ਨਹੀਂ?
ਹੁਣ ਬੰਦ।
ਸਰ, ਕਿੰਨੇ ਰੋਕਣਾ ਸਰ, ਸਾਰੇ ਉਧਰ ਦੀ ਟੀਮ ਸੀ।
ਝੂਠੇ ਜਿਹੜੇ ਬੰਦੇ ਉਹਨਾਂ ਨੂੰ
ਸਰ,
ਮੰਗ ਕੀ ਕਰ
ਮੰਗ ਕੀ ਕਰ?
ਇਨਸਾਫ ਮੈਨੂੰ ਚਾਹੀਦਾ, ਮੇਰੇ ਬੰਦੇ ਨੂੰ ਇਨਸਾਫ ਚਾਹੀਦਾ। ਜਿਹੜਾ ਸੱਚਾ ਵਾ ਨਾ, ਉਹਨੂੰ ਇਨਸਾਫ ਚਾਹੀਦਾ ਵਾ ਬਸ।
ਠੀਕ ਹੈ ਜੇ ਥਾਣੇ ਦੇ ਅੰਦਰ ਦਵਾਈ ਖਾ ਲਈ ਬੰਦੇ ਵੱਲੋਂ, ਕੀ ਹੈਗਾ ਜੀ?
ਉਹ ਇਨਫੋਰਮੇਸ਼ਨ ਆਪਾਂ ਡਾਕਟਰ ਸਾਹਿਬ ਪੀਆਂ ਲਿਖੀ ਆ, ਉਹ ਥਾਣੇ ਨੋਟ ਕਰਾਤਾ ਬਸ।
ਦੀ ਕੰਡੀਸ਼ਨ ਕਿਸ ਤਰ੍ਹਾਂ ਉਸ ਬੰਦੇ ਦੀ?
ਉਹ ਡਾਕਟਰ ਸਾਹਿਬ ਤੁਸੀਂ ਪਤਾ ਕਰੋ, ਡਾਕਟਰ ਸਾਹਿਬ ਦੱਸ ਸਕਦੇ।
ਤੁਸੀਂ ਸਿਵਲ ਹਸਪਤਾਲ?
ਹਾਂ, ਆਪਾਂ ਹਜੀ ਤੇ ਡਰਦੇ ਆ।
ਹਾਂਜੀ।
ਹਾਂਜੀ, ਇਨਫੋਰਮੇਸ਼ਨ ਜਾਂ ਥਾਣੇ ਦੇਖੀ ਆ।
ਹਾਂਜੀ।
ਕੋਈ ਕਾਰਨ ਪਤਾ ਵੀ ਉਹਨੇ ਦਵਾਈ ਕਿਉਂ ਖਾਧੀ ਸੀ?
ਹਾਂ, ਬਾਕੀ ਉਹ ਉਹ ਤਾਂ ਘਰ ਦੇ ਦੱਸ ਸਕਦੇ ਕੀ ਕਾਰਨ ਡਾਕਟਰ ਸਾਹਿਬ।
ਸਰ, ਕੁਛ ਇਹਨਾਂ ਨੇ ਦੱਸਿਆ ਕਿਹੜੀ ਜਗ੍ਹਾ ਤੋਂ ਆਏ ਸੀ? ਕੁਝ ਥੋੜਾ ਬਹੁਤਾ ਦੇਖਿਆ ਤੁਸੀਂ?
ਉਹ ਮੁਸਤਫਾਬਾਦ ਬਟਾਲਾ ਰੋਡ, ਬਟਾਲਾ ਰੋਡ ਤੋਂ ਆਏ। ਉਹ ਡਾਕਟਰ ਡਾਕਟਰ ਸਾਹਿਬ।
ਠੀਕ ਹੈ।